नुनाउँदा <small> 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 ਨੂੰ ਵਾਰਲ ਨਾ ਕਰਿਓ। ਦੇਖ ਲਈ ਆਪੀ ਆਹ ਨੂੰ ਐਸਐਚਓ ਸਾਹਿਬ। ਭਾਜੀ ਸਿਗਰਟ ਹੈ। ਉਹ ਦੇਖ ਰਹੇ ਆ ਸਾਹਮਣੇ ਦੀ ਜਿਹੜਾ ਸੇਕਾ ਭਰੀ ਹੋਈ। ਇਹ ਕਿਹੜਾ ਜੀ? ਸਮਹਿਤ ਕੀਤੀ ਆ। ਭਾਜੀ ਇਹ ਕੰਮ ਕਰ। ਭਰੀ। ਭਾਜੀ ਨਾ ਇਹ ਕੋਈ ਹੋਂਦ ਸਰਜੀ। ਕੰਮੂਰੇ ਨਾ ਉਹ। ਮਾਰੇ ਨਾਲ। ਤੁਸੀਂ ਸ਼ਰੀਰਾਂ ਵਿੱਚ ਜੈ ਸਸਤਾ ਕੰਮ ਕਰੀ ਗਿਆ। ਲੋ ਲੋ ਜੱਟਾ ਲਾਉਂਦੇ ਆ ਕਿ ਨਹੀਂ ਲਾਉਂਦੇ ਮੁੰਤੀ ਹੋਣੀ। ਮੇਰਾ ਤਾਂ ਘਰਾਂ ਪੂਰੇ ਮਿਲੂ ਕਿੱਦਾਂ। ਆਪਾਂ ਕਿਹੜਾ ਘਰਾਂ ਸਾਹਮਣੇ? ਮੁੰਡੇ ਦਾ ਸਾਹਮਣੇ। ਮੂਰੇ ਨਾ ਉਹ ਜੀ ਮੁੰਡੇ ਦਾ ਕਰਨਾ। ਮੂਰੇ ਡਾਉ ਜੀ। ਆਉਂਦੇ ਆਉਂਦੇ ਨਹੀਂ ਰਹਾ ਸਾਹਿਬ ਜੀ ਅਧਰਤੋ ਚਿੱਟੇ ਨੂੰ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਜਿਹੜਾ ਫਲਾਇਆ ਇਹਨਾਂ ਪਾਰਟੀਆਂ ਨੇ ਮੈਂ ਕਿਸੇ ਦਾ ਹੁਣ ਕਿਹਦਾ ਨਾਮ ਲਵਾਂ ਇਹ ਅੱਜ ਇੱਥੇ ਮੈਂ ਆਪਣਾ ਮੋਬਾਈਲ ਆਫਿਸ ਲੈ ਕੇ ਸ਼ਿਕਾਇਤਾਂ ਸੁਣਣ ਆਇਆ ਹਾਂ ਤੇ ਉਹਦੇ ਵਿੱਚ ਵੀ ਇਹ ਆਈ ਸੀ ਵੀ ਇਸ ਪਲਾਟ ਦੇ ਵਿੱਚ ਚਿੱਟਾ ਵਿਕਦਾ ਵੀ ਹੈ ਤੇ ਲੋਕ ਪਿੰਦੇ ਵੀ ਹੈ ਤੇ ਬਾਈ ਕਿਹਨਾਂ ਕਿਦੋਂ ਇਧਰ ਮੌਕਾ ਦੇਖਣਾ ਹੈ ਤਾਂ ਕੁਝ ਨੌਜਵਾਨ ਨਸ਼ਾ ਕਰਦੇ ਸੀ ਸ਼ਾਇਦ ਵੇਚਣਾ ਸੀ ਉਹ ਭੱਜ ਗਏ ਆ ਇੱਕ ਮੁੰਡੇ ਨੂੰ ਹੁਣ ਫੜਿਆ ਗਿਆ ਅਗਰ ਜਿੱਤਾਂ ਇਹ ਪ੍ਰੇਣਾ ਹੋਇਆ ਤਾਂ ਇਹਨੂੰ ਜਰੂਰ ਮੌਕਾ ਦੇਵਾਂਗੇ ਜੇ ਕੋਈ ਵਿਚਕਰਾਂ ਵਾਲੇ ਨਾਲ ਇਹਦਾ ਸਬੰਧ ਹੋਇਆ ਤਾਂ ਉਹਦੇ ਖਿਲਾਫ ਸਖਤ ਤਾਲ ਵੀ ਕਰਾਂਗੇ ਪਰ ਪੰਜਾਬ ਦੇ ਨਾਲ-ਨਾਲ ਸਮਝਦੇ ਪੰਜਾਬ ਦੇ ਵਿੱਚ ਨਹੀਂ ਇਸ ਹਲਕੇ ਦੇ ਵਿੱਚ ਤਾਂ ਮੈਂ ਚਿੱਟਾ ਵੇਚਣ ਦੀ ਕਿਸੇ ਨੂੰ ਆਗਿਆ ਨਹੀਂ ਦੇਵਾਂਗਾ ਇਹਦੇ ਲਈ ਜੋ ਵੀ ਕਾਰ ਵੀ ਕਰਨੀ ਪੇਤਰਾਂਗੇ ਸਾਥ ਨਾਲ ਇਹਦੀ ਚਿੱਟੇ ਦੀ ਰਿਕਵਰੀ ਹੋ ਰਹੀ ਹੈ ਉਸ ਤੋਂ ਤਾਂ ਲੱਗਦਾ ਵੀ ਕਾਫੀ ਹੱਦ ਤੱਕ ਅਸੀਂ ਕਾਮਯਾਬ ਹੋਏ ਹਾਂ ਤੇ ਸਮਾਂ ਹੋਰ ਲੱਗੂਗਾ ਕਿ ਮੈਂ ਇਸ ਮਾਧਮ ਰਾਹੀਂ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਲੋਕਾਂ ਨੂੰ ਜਾਗਣਾ ਪੈਣਾ ਹੈ ਜਿਵੇਂ ਅੱਜ ਮੇਰੇ ਮੋਬਾਈਲ ਦਫ਼ਤਰ ਵਿੱਚ ਕਿਸੇ ਨੇ ਹਿੰਮਤ ਕਰਕੇ ਸ਼ਿਕਾਇਤ કરી ਅਸੀਂ ਕਾਰਵਾਈ ਕਰਨਾ ਇਹ ਬੰਦੇ ਮੌਕੇ ਤੇ ਫੜੇਗੇ ਇਸੇ ਤਰ੍ਹਾਂ ਜੇ ਤੁਸੀਂ ਸਾਰੇ ਆਪਣੀ ਜ਼ਿੰਦਗੀ ਨੂੰ ਜਿਦਾ ਕੇ ਇਹ ਸਮਝੋ ਵੀ ਇਹ ਅੱਗ ਕਿਸੇ ਦੇ ਖਰਚੇ ਨਹੀਂ ਸਦੇ ਖਰਚੇ ਲੱਗੀ ਹੋਈ ਹੈ ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਦੇ। ਅਸੀਂ ਜੋ ਦਲਿੰਦਰ ਸਿੰਘ ਜੀ ਨੇ ਉਹਨਾਂ ਨੇ ਮੌਕੇ ਤੇ ਕਾਰ ਵੀ ਕਰਕੇ ਬੰਦਿਆਂ ਨੂੰ ਫੜਿਆ ਵੀ ਹੈ। ਜਿਹੜੇ ਭੱਜ ਗਏ ਮੁੰਡੇ ਉਹਨਾਂ ਨੂੰ ਵੀ ਸ਼ਾਂਤਤਾ ਕਰਾਉਣ ਦਾ ਅਪ ਕਰਾਂਗੇ ਪਰ ਨਸ਼ਾ ਨਾ ਕਿਸੇ ਨੂੰ ਵੇਚਣ ਦੇਵਾਂਗੇ ਤੇ ਨਾ ਪੀਣ। ਤੇ ਇਹਨੂੰ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਜਿਹੜਾ ਫਲਾਇਆ ਇਹਨਾਂ ਪਾਰਟੀਆਂ ਨੇ ਮੈਂ ਕਿਸੇ ਦਾ ਹੁਣ ਕਿਹਦਾ ਨਾਮ ਲਵਾਂ। ਇਹ ਅੱਜ ਇੱਥੇ ਮੈਂ ਆਪਣਾ ਮੋਬਾਈਲ ਆਫਿਸ ਲੈ ਕੇ ਸ਼ਿਕਾਇਤਾਂ ਸੁਣਨ ਆਇਆ ਹਾਂ ਤਾਂ ਉਹਦੇ ਵਿੱਚ ਵੀ ਇਹ ਆਈ ਸੀ ਵੀ ਇਸ ਪਲਾਟ ਦੇ ਵਿੱਚ ਚਿੱਟਾ ਵਿਕਦਾ ਵੀ ਹੈ ਤੇ ਲੋਕ ਪਿੰਦੇ ਵੀ ਹੈ ਤੇ ਬਾਈ ਜਦੋਂ ਇਧਰ ਮੌਕਾ ਦੇਖਣਾ ਤਾਂ ਕੁਝ ਨੌਜਵਾਨ ਨਸ਼ਾ ਕਰ ਰਹੇ ਸੀ ਸ਼ਾਇਦ ਵੇਚਣਾ ਸੀ ਉਹ ਭੱਜ ਵੀ ਗਿਆ ਇੱਕ ਮੁੰਡੇ ਨੂੰ ਹੁਣ ਫੜਿਆ ਗਿਆ ਅਗਰ ਜਿੱਤੇ ਪੀੜਾ ਆਇਆ ਤਾਂ ਇਹਨੂੰ ਜ਼ਰੂਰ ਮੌਕਾ ਦੇਵਾਂਗੇ ਜੇ ਕੋਈ ਵੇਚਣ ਵਾਲੇ ਨਾਲ ਇਹਦਾ ਸਬੰਧ ਹੋਇਆ ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਪਰ ਪੰਜਾਬ ਦੇ ਨਾਲ-ਨਾਲ ਸਮੁੱਚੇ ਪੰਜਾਬ ਦੇ ਵਿੱਚ ਨਹੀਂ ਇਸ ਹਲਕੇ ਦੇ ਵਿੱਚ ਤਾਂ ਮੈਂ ਚਿੱਟਾ ਬਚਨ ਦੀ ਕਿਸੇ ਨੂੰ ਅੱਗੇ ਨਹੀਂ ਦੇਵਾਂਗਾ ਇਹਦੇ ਲਈ ਜੋ ਵੀ ਕਾਰਵਾਈ ਕਰਨੀ ਪਈ ਕਰਾਂਗੇ ਸਾਥ ਨਾਲ ਇਹਦੀ ਚਿੱਟੇ ਦੀ ਰਿਕਵਰੀ ਹੋ ਰਹੀ ਹੈ ਉਸ ਤੋਂ ਤਾਂ ਲੱਗਦਾ ਵੀ ਕਾਫੀ ਹੱਦ ਤੱਕ ਅਸੀਂ ਕੰਮਜਾਹ ਹੋਏ ਆ ਤੇ ਸਮਾਂ ਹੋਰ ਲੱਗੂਗਾ ਕਿ ਮੈਂ ਇਸ ਮਾਧਮ ਨਾਲ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਲੋਕਾਂ ਨੂੰ ਜਾਗਣਾ ਪੈਣਾ ਜਿਵੇਂ ਅੱਜ ਮੇਰੇ ਮੋਬਾਈਲ ਦਫ਼ਤਰ ਵਿੱਚ ਕਿਸੇ ਨੇ ਹਿੰਮਤ ਕਰਕੇ ਸ਼ਿਕਾਇਤ કરી ਅਸੀਂ ਕਾਰਵਾਈ ਕਰਨਾ ਇਹ ਤਾਂ ਬੰਦੇ ਮੌਕੇ ਤੇ ਫੜੇਗੇ ਇਸੇ ਤਰ੍ਹਾਂ ਜੇ ਤੁਸੀਂ ਸਾਰੇ ਆਪਣੀ ਜ਼ਿੰਦਗੀ ਨੂੰ ਜਗਾ ਕੇ ਇਹ ਸਮਝੋ ਵੀ ਇਹ ਅੱਗ ਕਿਸੇ ਦੇ ਕਰਕੇ ਨਹੀਂ ਸਵੇ ਕਰਕੇ ਲੱਗੀ ਹੋਈ ਹੈ ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਪੰਜਾਬ ਦੇ ਵਿੱਚ ਉਹ ਨਸ਼ੇ ਨੂੰ ਖਤਮ ਕਰ ਦਿੰਦੇ ਸੱਚੋ ਦਵਿੰਦਰ ਸਿੰਘ ਜੀ ਨੇ ਉਹਨਾਂ ਨੇ ਮੁੱਖ ਤੌਰ ਤੇ ਕਰਕੇ ਕਰਕੇ ਬੰਦਿਆਂ ਨੂੰ ਫੜਿਆ ਵੀ ਹੈ ਜਿਹੜੇ ਭੱਜ ਗਏ ਮੁੰਡੇ ਉਹਨਾਂ ਨੂੰ ਵੀ ਸ਼ਾਂਤਤਾ ਕਾਊਂਟਰਪਕ ਕਰਾਂਗੇ ਪਰ ਨਸ਼ਾ ਨਾ ਕਿਸੇ ਨੂੰ ਵੇਚਣ ਦੇਵਾਂਗੇ ਤੇ ਨਾ ਪੀਣ